ਵੇ ਬੜੀ ਅਜੀਬ ਜਿਹੀ ਗੱਲ ਏ, ਸੱਸ ਮੈਨੂੰ ਝੱਲੀ ਦੱਸਦੀ ਏ। ਵੇ ਬੜੀ ਅਜੀਬ ਜਿਹੀ ਗੱਲ ਏ, ਸੱਸ ਮੈਨੂੰ ਝੱਲੀ ਦੱਸਦੀ ਏ। ਜੇ ਮੋਟੀ ਰੋਟੀ ਵੇਲਾਂ ਤਾਂ ਖੰਡਵੇ ਦੱਸਦੀ ਏ। ਜੇ ਮੋਟੀ ਰੋਟੀ ਵੇਲਾਂ ਤਾਂ ਖੰਡਵੇ ਦੱਸਦੀ ਏ। ਜੇ ਪਤਲੀ ਰੋਟੀ ਵੇਲਾਂ ਤਾਂ ਸੱਸ ਪਾਪੜ ਦੱਸਦੀ ਏ। ਹਾਏ ਵੇ ਪਾਪੜ ਦੱਸਦੀ ਏ। ਵੇ ਬੜੀ ਅਜੀਬ ਜਿਹੀ ਗੱਲ ਏ, ਸੱਸ ਮੈਨੂੰ ਝੱਲੀ ਦੱਸਦੀ ਏ। ਵੇ ਬੜੀ ਅਜੀਬ ਜਿਹੀ ਗੱਲ ਏ, ਸੱਸ ਮੈਨੂੰ ਝੱਲੀ ਦੱਸਦੀ ਏ। ਜੇ ਕੁਰਸੀ ਤੇ ਬੈਠਾ ਤਾਂ ਮੈਡਮ ਦੱਸਦੀ ਏ। ਜੇ ਕੁਰਸੀ ਤੇ ਬੈਠਾ ਤਾਂ ਮੈਡਮ ਦੱਸਦੀ ਏ। ਜੇ ਮੰਜੇ ਤੇ ਬਹਿ ਜਾਵਾਂ ਸੱਸ ਬੁੱਢੀ ਦੱਸਦੀ ਏ। ਹਾਏ ਵੇ ਬੁੱਢੀ ਦੱਸਦੀ ਏ। ਵੇ ਬੜੀ ਅਜੀਬ ਜਿਹੀ ਗੱਲ ਏ, ਸੱਸ ਮੈਨੂੰ ਝੱਲੀ ਦੱਸਦੀ ਏ। ਵੇ ਬੜੀ ਅਜੀਬ ਜਿਹੀ ਗੱਲ ਏ, ਸੱਸ ਮੈਨੂੰ ਝੱਲੀ ਦੱਸਦੀ ਏ। ਹੌਲੀ ਹੌਲੀ ਬੋਲਾਂ ਤਾਂ ਗੂੰਗੀ ਵੇ ਦੱਸਦੀ ਏ। ਹੌਲੀ ਹੌਲੀ ਬੋਲਾਂ ਤਾਂ ਗੂੰਗੀ ਵੇ ਦੱਸਦੀ ਏ। ਜੇ ਜ਼ੋਰ ਨਾਲ ਮੈਂ ਬੋਲਾਂ ਸੱਸ ਸਪੀਕਰ ਕਹਿੰਦੀ ਏ। ਹਾਏ ਵੇ ਸਪੀਕਰ ਕਹਿੰਦੀ ਏ। ਵੇ ਬੜੀ ਅਜੀਬ ਜਿਹੀ ਗੱਲ ਏ, ਸੱਸ ਮੈਨੂੰ ਝੱਲੀ ਦੱਸਦੀ ਏ। ਵੇ ਬੜੀ ਅਜੀਬ ਜਿਹੀ ਗੱਲ ਏ, ਸੱਸ ਮੈਨੂੰ ਝੱਲੀ ਦੱਸਦੀ ਏ। ਜਦ ਮੈਂ ਹੌਲੀ ਤੁਰਾਂ ਤਾਂ ਮੈਨੂੰ ਕਛੂਆ ਦੱਸਦੀ ਏ। ਜਦ ਮੈਂ ਹੌਲੀ ਤੁਰਾਂ ਤਾਂ ਮੈਨੂੰ ਕਛੂਆ ਦੱਸਦੀ ਏ। ਵੇ ਜ਼ੋਰ ਨਾਲ ਜੇ ਤੁਰਾਂ ਤਾਂ ਮੈਨੂੰ ਘੋੜੀ ਦੱਸਦੀ ਏ। ਹਾਏ ਵੇ ਘੋੜੀ ਦੱਸਦੀ ਏ। ਵੇ ਬੜੀ ਅਜੀਬ ਜਿਹੀ ਗੱਲ ਏ, ਸੱਸ ਮੈਨੂੰ ਝੱਲੀ ਦੱਸਦੀ ਏ। ਵੇ ਬੜੀ ਅਜੀਬ ਜਿਹੀ ਗੱਲ ਏ, ਸੱਸ ਮੈਨੂੰ ਝੱਲੀ ਦੱਸਦੀ ਏ। ਹਾਏ ਝੱਲੀ ਦੱਸਦੀ ਏ।